ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 4 ਚੇਤ ਸ਼ਹਿਨਸ਼ਾਹੀ ਸੰਮਤ 3, Har Bhagat ਦੁਆਰ ਜੇਠੂਵਾਲ ਵਿੱਚ। ਸਿਰ ਰੱਖਾਂ ਹੱਥ ਆਪਣਾ ਆਪ, ਆਪਣੀ ਦਇਆ ਕਮਾਈਆ। ਜਿਨ੍ਹਾਂ ਜਪਿਆ ਧੁਰ ਦਾ ਜਾਪ, ਜਗ ਜੀਵਨ ਦਾਤਾ ਓਟ ਤੁਕਾਈਆ। ਉਹ ਅੰਤਰ ਕਰਕੇ ਪਾਕ ਪਵਿੱਤਰ ਦਿਆਂ ਵਿਖਾਈਆ। ਬਾਹਰੋਂ ਦਿਸਣ ਮਾਟੀ ਪੁਤਲੇ ਖਾਕ, ਅੰਤਰ ਨੂਰ ਜੋਤ ਰੁਸ਼ਨਾਈਆ। ਬਾਵਨ ਇਸ ਦਾ ਲੇਖਾ ਦੱਸਣਾ ਪਹਿਲੀ ਵਿਸਾਖ, ਜੋ ਗੋਬਿੰਦ ਆਸਾ ਪੂਰ ਕਰਾਈਆ। ਕੀ ਅੱਗੇ ਹੋਣਾ ਪਾਠ, ਕੀ ਢੋਲਾ ਜਗਤ ਛਨਵਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਨਿਹਕਲੰਕ ਨਾਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਨ ਭਗਤਾਂ ਲੇਖੇ ਲਾਏ ਗ੍ਰਹਿ ਗ੍ਰਹਿ ਪਕਵਾਨ। 14 ਮਾਸ ਪੂਰਾ ਕਰਕੇ ਪੂਰਬ ਦਾਨ, ਮਿਹਰਬਾਨ ਆਪਣੀ ਦਇਆ ਕਮਾਈਆ। ਪ੍ਰਸਾਦ ਕਹੇ ਆਪਣੀ ਰਸਨਾ ਲਾ ਲਾ ਭੋਗ, ਭਗਵਾਨ ਦਇਆ ਕਮਾਈਆ, ਤੇਰਾ ਦਰਸ ਹੋਵੇ ਅਮੋਘ, ਪੜਦਾ ਦੇਣਾ ਚੁਕਾਈਆ। ਤੇਰੇ ਨਾਮ ਦਾ ਮਿਲੇ ਯੋਗ, ਜੁਗਤੀ ਇੱਕ ਦਰਸਾਈਆ। ਗੁਰਮੁਖ ਰਾਹ ਤੱਕੇ ਨਾ 14 ਲੋਕ, 14 ਤਬਕ ਪੰਧ ਮੁਕਾਈਆ। ਜਿਨ੍ਹਾਂ ਤੇਰਾ ਗਾਇਆ ਸੱਚ ਸ਼ਲੋਕ, ਸੋਹੰਗ ਟੋਲਾ ਤੁਰ ਦਰਗਾਹੀਆ। ਉਹਨਾਂ ਕਦੇ ਨਹੀਂ ਧਨ ਤੈਥੋਂ ਮੰਗਣੀ ਮੋਖ, ਸਵਰਗ ਬਹਿਸ਼ਤ ਦੀ ਆਸ ਨਾ ਕੋਈ ਰਖਾਈਆ। ਕਰ ਕਿਰਪਾ ਅੰਤਮ ਮਿਲਣਾ ਆਪਣੀ ਜੋਤ, ਜਿੱਥੋਂ ਹੋਵੇ ਨਾ ਕਦੇ ਜੁਦਾਈਆ। ਇਹ ਉਹਨਾਂ ਬੱਚਿਆਂ ਦੀ ਅਖੀਰੀ ਚੋਗ, ਜੋ ਬਾਬਲ ਦੁਆਰੇ ਆਸ ਰਖਾਈਆ। ਸੋ ਵੇਲਾ ਵਕਤ ਗਿਆ ਪਹੁੰਚ, ਰਵਿਦਾਸ ਚਮਾਰਾਂ ਦੇ ਗਵਾਹੀਆ। ਹਰ ਸੰਗਤ ਵਿਖਾ ਆਪਣੀ ਮੌਜ, ਮੁਆਵਜ਼ਾ ਪਿਛਲਾ ਦੇ ਚੁਕਾਈਆ। ਤੇਰੀ ਕਰਨੀ ਪਏ ਨਾ ਖੋਜ, ਖੁਦ ਖੋਜ ਕੇ ਲੈ ਉਠਾਈਆ। ਜਨ ਭਗਤਾਂ ਤੋਂ ਭੋਗ ਲਗਾਏ ਨਹੀਂ ਜਾਣੇ ਰੋਜ਼, ਇੱਕ ਵਾਰ ਦਾ ਲੇਖਾ ਦਰਗਾਹ ਸਾਚੀ ਲੈਣਾ ਪਾਈਆ। ਅੱਗੇ ਵੇਖਦੇ ਰਹਿਣ ਤੇਰੇ ਚੋਜ, ਚੋਜੀ ਪ੍ਰੀਤਮ ਤੇਰੀ ਖੁਸ਼ੀ ਮਨਾਈਆ। ਭਗਤਾਂ ਉੱਤੇ ਭਗਤੀ ਦਾ ਸੁੱਟੀਂ ਕਦੇ ਨਾ ਬੋਝ, ਮਿਹਰ ਨਜ਼ਰ ਨਾਲ ਪਾਰ ਕਰਾਈਆ। ਹਉਮੈ ਹੰਗਤਾ ਦਾ ਕੋਈ ਰਹੇ ਨਾ ਰੋਗ, ਹੰਗਤਾ ਦੇਣੀ ਗਵਾਈਆ। ਜਿਨ੍ਹਾਂ ਤੇਰੇ ਭੋਗ ਦਾ ਇੱਕ ਅਰਦਾਸਾ ਲਿਆ ਸੋਧ, ਸਵਾਸਾ ਉਹਨਾਂ ਦਾ ਲੇਖੇ ਪਾਈਆ। ਗੁਰਮੁਖਾਂ ਨਾਲ ਕਰੀਂ ਨਾ ਕਦੇ ਕ੍ਰੋਧ, ਲੋਭ ਵਿੱਚ ਕਦੇ ਨਾ ਆਈਆ। ਸਦਾ ਬਖਸ਼ੀਂ ਆਪਣੀ ਮੌਜ, ਮਜਲਸ ਆਪਣੀ ਨਾਲ ਬਣਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਿਰ ਆਪਣਾ ਹੱਥ ਟਿਕਾਈਆ। ਬਾਵਨ ਕੇ ਮੇਰਾ ਲੈਣਾ ਮੁੱਕਿਆ ਉਧਾਰ, ਉਦਮ ਕੀਤਾ ਬੇਪਰਵਾਹੀਆ। ਉਹਨਾਂ ਬੱਚਿਆਂ ਪਾਈਂ ਸਾਰ, ਜੋ ਚਾਰ ਭੈਣਾਂ ਤੇ ਇੱਕ ਭਾਈਆ। ਅੰਤਮ ਲੇਖਾ ਪੂਰਾ ਕਰ ਵਿਹਾਰ, ਹਰ ਸੰਗਤ ਦਿੱਤੀ ਵਡਿਆਈਆ। ਚੌਥੇ ਯੁੱਗ ਦਾ ਲੈਣਾ ਦੇ ਉਧਾਰ, ਅਦਲ ਇਨਸਾਫ ਦਿੱਤਾ ਕਰਾਈਆ। ਆਪਣਾ ਗੁਲਸ਼ਨ ਵੇਖ ਬਹਾਰ, ਟਹਿਣੀ ਪੱਤ ਫੁੱਲ ਮਹਿਕਾਈਆ। ਜੋ ਭਗਤ ਸੁਹੇਲੇ ਕੀਤੀ ਖਿਦਮਤਗਾਰ, ਖਾਦਮ ਆਪਣੀ ਝੋਲੀ ਪਾਈਆ। ਅੱਗੇ ਤਸਾਦਮ ਹੋਵੇ ਵਿੱਚ ਸੰਸਾਰ, ਝਗੜੇ ਵਿੱਚ ਲੁਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸੱਚ ਕਰਨੀ ਕਾਰ ਕਮਾਈਆ।
ਬਾਵਨ ਕਹੇ ਜਿਨ੍ਹਾਂ ਦਾ ਅੱਜ ਹੋਇਆ ਵਿਵਹਾਰ, 52 ਦੇ ਸਾਥੀ ਸਾਰੇ ਨਜ਼ਰੀ ਆਈਆ। ਕੋਈ ਸੱਜਣ ਮੀਤ ਮੁਰਾਰ, ਕੋਈ ਮਾਤ ਪਿਤ ਅਖਵਾਈਆ, ਕੋਈ ਭੈਣਾ ਭਈਆ ਨਾਰ, ਕੋਈ ਸੁੱਤ ਦੁਲਾਰ ਵਡਿਆਈਆ। ਕੁਛ ਉਹ ਜਿਨ੍ਹਾਂ ਨੇ 52 ਨਾ ਦਾ ਕੀਤਾ ਦੀਦਾਰ, ਨੇਤਰ ਦਰਸ਼ਨ ਪਾਈਆ। ਕੁਛ ਉਹ ਜਿਨ੍ਹਾਂ ਪੰਜਾਂ ਨੇ ਭੋਜਨ ਕੀਤਾ ਤਿਆਰ, ਸੋਹਣਾ ਪ੍ਰੇਮ ਵਧਾਈਆ। ਉਹ ਕੰਨਿਆ ਬਾਲ ਅਣਜਾਣ, 13ਵੇਂ ਸਾਲ ਖੁਸ਼ੀ ਮਨਾਈਆ। ਜਿਸ ਦਾ ਜਾਮਨ ਵਿੱਚ ਚਮਿਆਰ, ਗੁਰਮੁਖ ਰੂਪ ਬਦਲਾਈਆ। ਉਸੇ ਗੁਰਦਰਸ਼ਨ ਦਾ ਵਿਹਾਰ, ਛੋਟਿਆਂ ਵੱਡਿਆਂ ਮਿਲੀ ਵਡਿਆਈਆ। ਸਾਚੀ ਸਭਾ ਜਨ ਭਗਤਾਂ, ਸਾਚੀ ਸਭਾ ਦਾ ਜਨ ਭਗਤ ਬਣਨ ਸ਼ਿੰਗਾਰ, ਰੂਪ ਅਨੂਪ ਬਦਲਾਈਆ। ਵੱਡੇ ਛੋਟੇ ਇੱਕ ਦਵਾਰ, ਦਰ ਦੁਆਰਾ ਤੁਰਦਾ ਇੱਕ ਵਿਖਾਈਆ। ਜਨ ਭਗਤ 84 ਵਿੱਚ ਜਨਮ ਲਏ ਨਾ ਵਿੱਚ ਸੰਸਾਰ, ਫਾਂਸੀ ਗਲ ਨਾ ਕੋਈ ਲਟਕਾਈਆ। ਪੁਰਖ ਅਕਾਲਾ ਆਪਣਾ ਦੇ ਇਤਬਾਰ, ਬੇਇਤਬਾਰੀ ਦੇ ਗਵਾਈਆ। ਰਾਤੀ ਸੁੱਤਿਆਂ ਫੜ ਉਠਾਲ, ਦਰਸ ਈਦ ਦੀਦ ਈਦ ਇਹ ਦੇ ਕਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਬਖਸ਼ਣ ਹਾਰ ਸੱਚੀ ਸਰਨਾਈਆ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਬਖਸ਼ਣ ਹਾਰ ਸੱਚੀ ਸਰਨਾਈਆ। ਸੋ ਹੰਗ ਮਹਾਰਾਜ ਸ਼ੇਰ ਸਿੰਘ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਭਗਵਾਨ ਦੀ ਜੈ। ਸੋ।